ਸਵਾਗਤ, ਮੈਂ ਰੀਨਾ ਸੁਮਨ ਤੇ ਲੈ ਕੇ ਹਾਜ਼ਰ ਹਾਂ ਸਾਡੇ ਕਿਸਾਨ ਵੀਰਾਂ ਦਾ ਹਰਮਨ ਪਿਆਰਾ ਪ੍ਰੋਗਰਾਮ, ਜਿਸ ਦਾ ਨਾਮ ਹੈ ਮੇਰਾ ਪਿੰਡ ਮੇਰੇ ਖੇਤ। ਇਸ ਪ੍ਰੋਗਰਾਮ ਦੇ ਜ਼ਰੀਏ ਕਿਸਾਨ ਵੀਰਾਂ ਲਈ ਸਾਡੇ ਖੇਤੀ ਮਾਹਿਰ ਆਉਂਦੇ ਨੇ ਤੇ ਉਹਨਾਂ ਨੂੰ ਖਾਸ ਜਾਣਕਾਰੀ ਵੀ ਮੁਹੱਈਆ ਕਰਵਾਉਂਦੇ ਨੇ, ਤੇ ਸਾਡੇ ਇਸ ਪ੍ਰੋਗਰਾਮ ਦਾ ਖਾਸ ਮਕਸਦ ਵੀ ਇਹੀ ਹੁੰਦਾ ਹੈ ਕਿ ਕਿਸਾਨ ਵੀਰਾਂ ਲਈ ਉਹਨਾਂ ਦੀ ਲੋੜੀਂਦੀ ਜਾਣਕਾਰੀ ਉਹਨਾਂ ਤੱਕ ਪਹੁੰਚਾਈ ਜਾਵੇ। ਤੇ ਆਓ ਪਹਿਲਾਂ ਨਜ਼ਰ ਪਾ ਲੈਂਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਤੇ।
ਕਿਸਾਨ ਵੀਰੋ, ਮੈਂ ਡਾਕਟਰ ਦਮਨਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਗਬਾਨੀ ਵਿਭਾਗ ਪੰਜਾਬ, ਜ਼ਿਲ੍ਹਾ ਜਲੰਧਰ, ਲੈ ਕੇ ਹਾਜ਼ਰ ਹਾਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਜਿਹੜੇ ਬਾਗਬਾਨਾਂ ਨੇ ਬੇਰੀ ਦੇ ਬਾਗ ਲਗਾਏ ਹੋਏ ਨੇ, ਉਹਨਾਂ ਨੂੰ ਖਾਸ ਤੌਰ 'ਤੇ ਧਿਆਨ ਰੱਖਣ ਦੀ ਲੋੜ ਹੈ ਕਿ ਜਿਹੜੀ ਪਾਊਡਰੀ ਮਿਲਡਿਊ ਨਾਂ ਦੀ ਬਿਮਾਰੀ ਆਉਂਦੀ ਹੈ, ਉਸ ਤੋਂ ਬਚਾਅ ਵਾਸਤੇ ਢਾਈ ਗ੍ਰਾਮ ਘੁਲਣਸ਼ੀਲ ਗੰਧਕ ਜਾਂ ਅੱਧਾ ਗ੍ਰਾਮ ਕੈਰਾਥੇਨ ਜਿਹੜੀ ਦਵਾਈ ਹੈ, ਉਹ ਇੱਕ ਲੀਟਰ ਪਾਣੀ ਦੇ ਹਿਸਾਬ ਨਾਲ ਘੋਲ ਕੇ ਬੂਟਿਆਂ 'ਤੇ ਸਪਰੇਅ ਕੀਤੀ ਜਾਵੇ। ਇਸੇ ਤਰ੍ਹਾਂ ਇਸ ਮੌਸਮ ਦੌਰਾਨ ਬੇਰ ਦੇ ਫਲ ਦੇ ਵਿੱਚ ਵਾਧੇ ਲਈ ਲੋੜ ਅਨੁਸਾਰ ਹੀ ਪਾਣੀ ਲਗਾਉਣਾ ਚਾਹੀਦਾ ਹੈ। ਨਿੰਬੂ ਜਾਤੀ ਦੇ ਜਿਹੜੇ ਦਰਖਤ ਹਨ, ਉਹਨਾਂ ਨੂੰ ਕੋਹੜ ਦੇ ਰੋਗ ਤੋਂ ਬਚਾਉਣ ਵਾਸਤੇ ਪੁਆਇੰਟ ਇੱਕ ਗ੍ਰਾਮ ਸਟ੍ਰੈਪਟੋਸਾਈਕਲਿਨ ਅਤੇ ਇਸ ਦੇ ਨਾਲ ਪੁਆਇੰਟ ਜ਼ੀਰੋ ਪੰਜ ਗ੍ਰਾਮ ਨੀਲਾ ਥੋਥਾ ਹੈ, ਉਹ ਘੋਲ ਕੇ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਛਿੜਕਾਅ ਕਰੋ। ਇਸੇ ਤਰ੍ਹਾਂ ਅੰਬਾਂ ਦੇ ਵਿੱਚ ਮੀਲੀ ਬੱਗ ਨਾਂ ਦਾ ਕੀੜਾ ਜਿਹੜਾ ਆਉਂਦਾ ਹੈ, ਉਸ ਦੀ ਰੋਕਥਾਮ ਲਈ ਅਸੀਂ ਅੰਬਾਂ ਦੇ ਦਰਖਤਾਂ ਦੇ ਤਣੇ 'ਤੇ ਸਲਿੱਪਰੀ ਬੈਂਡ ਜਿਹੜਾ ਤਿਲਕਵੀਂ ਸ਼ੀਟ ਹੈ, ਉਹ ਲਗਾ ਸਕਦੇ ਹਾਂ, ਤਾਂ ਜੋ ਇਹ ਕੀੜਾ ਤੁਰ ਕੇ ਰੀਂਗ ਕੇ ਦਰਖਤ ਦੇ ਉੱਪਰ ਜਾ ਕੇ ਨੁਕਸਾਨ ਨਾ ਕਰੇ। ਜੋ ਕਿਸਾਨ ਟਮਾਟਰ ਦੀ ਖੇਤੀ ਕਰਦੇ ਹਨ, ਇਹ ਢੁਕਵਾਂ ਸਮਾਂ ਹੈ ਕਿ ਅਸੀਂ ਟਮਾਟਰ ਦੀ ਪਨੀਰੀ ਜਿਹੜੀ ਆਪਣੇ ਖੇਤਾਂ ਦੇ ਵਿੱਚ ਲਗਾ ਲਈਏ ਅਤੇ ਨਵੀਂ ਲਗਾਈ ਹੋਈ ਪਨੀਰੀ ਨੂੰ ਕੋਰੇ ਤੋਂ ਪਾਲੇ ਤੋਂ ਬਚਾ ਰੱਖਣ ਲਈ ਆਪਾਂ ਸਰਕੰਡੇ ਦੀ ਵਰਤੋਂ ਕਰ ਸਕਦੇ ਹਾਂ ਜਾਂ ਪਲਾਸਟਿਕ ਦੇ ਲਿਫਾਫੇ ਜਿਹੜੇ ਆ ਸੌ ਗੇਜ ਦੀ ਮੋਟਾਈ ਦੇ ਆਉਂਦੇ ਨੇ, ਉਹਨਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਜਿਹੜੇ ਕਿਸਾਨ ਵੀਰ ਗੰਢਿਆਂ ਦੀ ਖੇਤੀ ਕਰਦੇ ਹਨ ਅਤੇ ਉਹਨਾਂ ਨੇ ਸਾਉਣੀ ਦੇ ਗੰਢੇ ਬਿਜਾਈ ਕੀਤੇ ਹੋਏ ਨੇ, ਇਹ ਢੁਕਵਾਂ ਸਮਾਂ ਹੈ ਉਹਨਾਂ ਦੀ ਪਟਾਈ ਦਾ। ਇਸ ਸਮੇਂ ਗੰਢੇ ਪੱਟ ਕੇ ਗ੍ਰੇਡ ਕਰਕੇ ਮੰਡੀ ਦੇ ਵਿੱਚ ਜਾ ਕੇ ਵੇਚੇ ਜਾ ਸਕਦੇ ਹਨ ਅਤੇ ਮੁਨਾਫਾ ਖੱਟਿਆ ਜਾ ਸਕਦਾ ਹੈ। ਜਿਹੜੇ ਕਿਸਾਨਾਂ ਨੇ ਆਲੂ ਦੀ ਫਸਲ ਲਗਾਈ ਹੋਈ ਹੈ, ਖਾਸ ਤੌਰ 'ਤੇ ਬੀਜ ਆਲੂ ਦੀ ਫਸਲ ਦੇ ਵਿੱਚ ਜ਼ਰੂਰੀ ਹੈ ਕਿ ਇਸ ਸਮੇਂ ਰੋਗ ਵਾਲੇ ਬੂਟੇ ਅਤੇ ਬਿਮਾਰੀਆਂ ਵਾਲੇ ਬੂਟੇ ਜਾਂ ਕੋਈ ਮਿਕਸ ਬੂਟੇ, ਕਿਸੇ ਹੋਰ ਕਿਸਮਾਂ ਦੇ ਬੂਟੇ ਜਿਹੜੇ ਰਲ ਗਏ ਹੋਣ, ਉਹਨਾਂ ਨੂੰ ਵਿੱਚੋਂ ਪਟਾ ਦਈਏ ਅਤੇ ਰੋਗ ਵਾਲੇ ਬੂਟੇ ਜਿਹੜੇ ਆ ਉਹਨਾਂ ਨੂੰ ਨਸ਼ਟ ਕਰਨ ਦਾ ਸਹੀ ਢੰਗ ਜਿਹੜਾ ਉਹ ਅਪਣਾਈਏ, ਦੂਰ ਕਿਸੇ ਡੂੰਘੇ ਟੋਏ ਦੇ ਵਿੱਚ ਦੱਬ ਦਈਏ ਤਾਂ ਜੋ ਜੀਵਾਣੂ ਰੋਗ ਤੋਂ ਬੀਜ ਦੀ ਫਸਲ ਨੂੰ ਬਚਾਇਆ ਜਾ ਸਕੇ। ਜੀਵਾਣੂ ਰੋਗ ਫੈਲਾਉਣ ਲਈ ਮੇਨ ਤੇਲਾ ਜਿਹੜਾ ਅਸਰ ਕਰਦਾ ਉਸ ਤੋਂ ਬਚਾਅ ਵਾਸਤੇ ਇੱਕ ਕੀਟਨਾਸ਼ਕ ਇਮੀਡਾਕਲੋਪ੍ਰਿਡ ਦੀ ਸਪਰੇਅ ਵੀ ਜ਼ਰੂਰ ਕਰੋ। ਇਸ ਸਮੇਂ ਦੌਰਾਨ ਝੁਲਸ ਰੋਗ ਬਲਾਈਟ ਦਾ ਵੀ ਆਲੂਆਂ ਦੀ ਫਸਲ 'ਤੇ ਖਤਰਾ ਬਣਿਆ ਰਹਿੰਦਾ ਹੈ। ਉਸ ਤੋਂ ਬਚਾਅ ਵਾਸਤੇ ਐਂਟਰਾਕੋਲ ਅਤੇ ਐਮ ਪੰਤਾਲੀ ਨਾਂ ਦੀ ਜਿਹੜੀ ਦਵਾਈ ਹੈ ਉਹ ਸੱਤ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਦਸਾਂ ਦਿਨਾਂ ਦੇ ਫਰਕ 'ਤੇ ਬਦਲਵੇਂ ਅਨੁਸਾਰ ਜਿਹੜੀ ਸਪਰੇਅ ਕੀਤੀ ਜਾ ਸਕਦੀ ਹੈ। ਇਸੇ ਤਰ੍ਹਾਂ ਜਿਹੜੀ ਬੀਜ ਆਲੂ ਦੀ ਫਸਲ ਹੈ ਉਸ ਦਾ ਜਿਹੜਾ ਪਾਣੀ ਹੈ ਉਹਦੀ ਜਿਹੜੀ ਸਿੰਚਾਈ ਕਰਨੀ ਹੈ ਉਹ ਪੰਦਰਾਂ ਤਰੀਕ ਤੋਂ ਬਾਅਦ ਬੰਦ ਕਰ ਦੇਣੀ ਚਾਹੀਦੀ ਹੈ। ਜਿਹੜੇ ਕਿਸਾਨ ਵੀਰ ਖੁੰਬਾਂ ਦੀ ਖੇਤੀ ਕਰਦੇ ਹਨ, ਇਹ ਢੁਕਵਾਂ ਸਮਾਂ ਹੈ ਕਿ ਅਸੀਂ ਬਟਨ ਅਤੇ ਢੀਂਗਰੀ ਖੁੰਬ ਜਿਹੜੀ ਹੈ ਉਹ ਤੜਾਈ ਕਰਕੇ ਸਹੀ ਤਰ੍ਹਾਂ ਡੱਬਿਆਂ ਦੇ ਵਿੱਚ ਪੈਕਿੰਗ ਕਰਕੇ ਉਹਨੂੰ ਮਾਰਕੀਟ ਦੇ ਵਿੱਚ ਵੇਚ ਦਈਏ। ਅਤੇ ਜਿਨ੍ਹਾਂ ਨੇ ਦੂਸਰੀ ਫਸਲ ਖੁੰਬਾਂ ਦੀ ਲਗਾਉਣੀ ਹੈ ਉਹ ਇਸ ਸਮੇਂ ਤਿਆਰੀ ਕਰ ਲੈਣ, ਨਵਾਂ ਸਪੌਨ ਬੁੱਕ ਕਰਾ ਦੇਣ ਅਤੇ ਕੰਪੋਸਟ ਦੀ ਤਿਆਰੀ ਕਰਨ ਅਤੇ ਜਿਹੜੇ ਕਮਰਿਆਂ ਦੇ ਵਿੱਚ ਖੁੰਬ ਪੈਦਾ ਕਰਨੀ ਹੈ ਉਹਨੂੰ ਫਾਰਮਲਿਨ ਦਵਾਈ ਦੇ ਨਾਲ ਉਹਦੀ ਫਿਊਮੀਗੇਸ਼ਨ ਕਰੋ ਤਾਂ ਜੋ ਉਹ ਕਮਰਾ ਜਿਹੜਾ ਆ ਉਹ ਰੋਗ ਰਹਿਤ ਹੋ ਸਕੇ। ਅਤੇ ਜਿਹੜੇ ਕਿਸਾਨ ਵੀਰ ਹੋਰ ਮਧੂਮੱਖੀ ਪਾਲਣ ਕਰਦੇ ਨੇ ਉਹਨਾਂ ਨੂੰ ਖਾਸ ਤੌਰ 'ਤੇ ਪਾਲੇ ਦੇ ਵਿੱਚ ਧਿਆਨ ਰੱਖਣ ਦੀ ਲੋੜ ਹੈ ਕਿ ਜਿਹੜੇ ਮਧੂਮੱਖੀ ਦੇ ਬਕਸੇ ਨੇ ਉਹਨਾਂ ਦੀ ਇੰਸਪੈਕਸ਼ਨ ਧੁੱਪ ਦੇ ਸਮੇਂ, ਦਿਨ ਦੇ ਸਮੇਂ ਹੀ ਕੀਤੀ ਜਾਵੇ। ਜੇਕਰ ਬਕਸੇ ਜਿਹੜੇ ਛਾਵੇਂ ਰੱਖੇ ਗਏ ਨੇ ਤਾਂ ਉਹਨਾਂ ਨੂੰ ਧੁੱਪੇ ਕੱਢ ਦਿੱਤਾ ਜਾਵੇ ਅਤੇ ਜੇ ਬੱਦਲਵਾਈ ਜਾਂ ਮੌਸਮ ਖਰਾਬ ਰਹਿੰਦਾ ਹੈ ਤਾਂ ਆਪਾਂ ਬਿਲਕੁਲ ਬਕਸਿਆਂ ਦੀਆਂ ਚੀਖਾਂ ਜਿਹੜੀਆਂ ਉਹ ਲਿਪ ਕੇ ਬੰਦ ਕਰ ਦਈਏ ਅਤੇ ਖੁੱਲ੍ਹੀਆਂ ਜਗ੍ਹਾ ਜਿਹੜੀਆਂ ਉਹਨਾਂ ਦੇ ਵਿੱਚ ਪੈਕਿੰਗ ਦੇ ਦਈਏ ਜਾਂ ਜੋ ਮੱਖੀਆਂ ਦਾ ਪਾਲੇ ਤੋਂ ਬਚਾਅ ਹੋ ਸਕੇ। ਜੇਕਰ ਕਿਸਾਨ ਵੀਰ ਇਸ ਸਮੇਂ ਸ਼ਹਿਦ ਦਾ ਉਤਪਾਦਨ ਚਾਹੁੰਦੇ ਹਨ ਤਾਂ ਆਪਣੀਆਂ ਮਧੂਮੱਖੀਆਂ ਵਾਲੇ ਬਕਸੇ ਜਿਹੜੇ ਹੈ ਉਹ ਬੇਰੀਆਂ ਦੇ ਕੋਲ ਜਾਂ ਤੋਰੀਏ ਦੀ ਫਸਲ ਦੇ ਕੋਲ ਲਿਜਾ ਕੇ ਇਹ ਰੱਖ ਸਕਦੇ ਹੈ ਤਾਂ ਜੋ ਜਿਹੜਾ ਪਰ ਪਰਾਗਣ ਮੱਖੀਆਂ ਨੂੰ ਮਿਲਦਾ ਰਹੇ। ਇਸੇ ਤਰ੍ਹਾਂ ਸਰਦੀ ਰੁੱਤ ਦੇ ਵਿੱਚ ਜੇਕਰ ਸੰਭਵ ਨਹੀਂ ਹੈ ਮਧੂਮੱਖੀਆਂ ਦੇ ਬਕਸਿਆਂ ਨੂੰ ਪਰਾਗ ਪਰ ਪਰਾਗਣ ਦੇ ਕੋਲ ਲਿਜਾਣਾ, ਤਾਂ ਇਸ ਸਮੇਂ ਦੌਰਾਨ ਖੰਡ ਅਤੇ ਪਾਣੀ ਦਾ ਦੋ ਇਸ਼ਾਰੀਆ ਇੱਕ ਰੇਸ਼ੀਓ ਦੇ ਵਿੱਚ ਘੋਲ ਬਣਾ ਕੇ ਖੁਰਾਕ ਦੇ ਤੌਰ 'ਤੇ ਮੱਖੀਆਂ ਲਈ ਇਹਨਾਂ ਬਕਸਿਆਂ ਦੇ ਵਿੱਚ ਰੱਖਿਆ ਜਾ ਸਕਦਾ ਹੈ। ਸੋ ਇਹ ਕਿਸਾਨ ਵੀਰੋ, ਇਹ ਸਨ ਮੇਰੇ ਵੱਲੋਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਧੰਨਵਾਦ।
ਕਿਸਾਨ ਵੀਰਾਂ ਦੀ ਜਾਣਕਾਰੀ ਲਈ ਵੱਖ-ਵੱਖ ਅਸੀਂ ਮਾਹਿਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੋ ਖੇਤੀਬਾੜੀ ਨੂੰ ਲੈ ਕੇ ਜਾਣਕਾਰੀ ਮੁਹੱਈਆ ਕਰਵਾਉਂਦੇ ਨੇ, ਤੇ ਅੱਜ ਵੀ ਖੇਤੀਬਾੜੀ ਵਿਭਾਗ ਦੀਆਂ ਪ੍ਰਾਪਤੀਆਂ ਤੇ ਗਤੀਵਿਧੀਆਂ ਦੀ ਗੱਲ ਕਰਨਗੇ ਐਕਸਪਰਟ ਡਾਕਟਰ ਜਸਵੰਤ ਸਿੰਘ ਜੀ, ਜੋ ਕਿ ਡਾਇਰੈਕਟਰ ਨੇ ਪੰਜਾਬ ਖੇਤੀਬਾੜੀ ਵਿਭਾਗ ਦੇ, ਤੇ ਉਹਨਾਂ ਦੇ ਨਾਲ ਗੱਲਬਾਤ ਕਰਨਗੇ ਡਾਕਟਰ ਰਣਜੀਤ ਸਿੰਘ ਚੌਹਾਨ।
ਅੱਜ ਅਸੀਂ ਪਹੁੰਚੇ ਹਾਂ ਪੰਜਾਬ ਦੇ ਖੇਤੀ ਭਵਨ ਮੋਹਾਲੀ ਵਿਖੇ, ਜਿੱਥੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਅਧਿਕਾਰੀ ਮੌਜੂਦ ਨੇ। ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਡਾਇਰੈਕਟਰ ਡਾਕਟਰ ਜਸਵੰਤ ਸਿੰਘ ਜੀ ਹੋਰਾਂ ਦੇ ਨਾਲ।
ਸਾਡੀ ਅੱਜ ਦੀ ਗੱਲਬਾਤ ਦਾ ਵਿਸ਼ਾ ਇਹ ਹੈ ਕਿ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਕੀਤੀਆਂ ਜਾਂਦੀਆਂ ਗਤੀਵਿਧੀਆਂ ਅਤੇ ਉਪਰਾਲੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਜੇ ਆਪਾਂ ਡਾਕਟਰ ਸਾਹਿਬ ਖੇਤੀਬਾੜੀ ਵਿਭਾਗ ਦੀ ਗੱਲ ਕਰੀਏ, ਬਹੁਤ ਲੰਬੇ ਸਮੇਂ ਤੋਂ ਕਿਸਾਨਾਂ ਦੀ ਸੇਵਾ ਕਰਦਾ ਆ ਰਿਹਾ ਹੈ। ਹਰ ਪੁਆਇੰਟ ਪੁਆਇੰਟ ਤੇ ਜਾ ਕੇ ਕਿਸਾਨ ਵੀਰਾਂ ਨੂੰ ਜਾਣਕਾਰੀ ਦਿੰਦਾ ਹੈ ਕਿ ਤੁਸੀਂ ਬਈ ਹੁਣ ਵਿਗਿਆਨ ਦਾ ਯੁੱਗ ਆ ਗਿਆ ਤੇ ਇਸ ਤਰ੍ਹਾਂ ਕਰੋ। ਸੋ ਥੋੜ੍ਹਾ ਜਿਹਾ ਤੁਹਾਡੇ ਕੋਲੋਂ ਅਸੀਂ ਜਾਣਨਾ ਚਾਹਾਂਗੇ ਕਿ ਕਿਹੋ ਜਿਹੀਆਂ ਗਤੀਵਿਧੀਆਂ ਨੇ ਜਿਹੜੀਆਂ ਖੇਤੀਬਾੜੀ ਵਿਭਾਗ ਇਸ ਸੀਜ਼ਨ ਦੇ ਦੌਰਾਨ ਹੁਣ ਕਰ ਰਿਹਾ, ਕਿਉਂਕਿ ਝੋਨੇ ਦਾ ਸੀਜ਼ਨ ਲੰਘ ਚੁੱਕਿਆ ਆ ਤੇ ਪਰਾਲੀ ਆ ਜਿਹੜੀ ਉਹ ਵੀ ਲੰਘ ਚੁੱਕੀ, ਉਹਦਾ ਸੀਜ਼ਨ ਵੀ ਲੰਘ ਚੁੱਕਿਆ ਆ ਤੇ ਕਣਕ ਦੀ ਬਿਜਾਈ ਹੋ ਚੁੱਕੀ ਆ। ਥੋੜ੍ਹਾ ਜਿਹਾ ਹੁਣ ਇਸ ਸਮੇਂ 'ਚ ਕਿਹੜੀਆਂ ਗਤੀਵਿਧੀਆਂ ਚੱਲ ਰਹੀਆਂ?
ਅਕਾਲ। ਕਿਉਂਕਿ ਰੱਬੀ ਦਾ ਸੀਜ਼ਨ ਜਿਹੜਾ ਹੈਗਾ ਉਹ ਸ਼ੁਰੂ ਹੋਇਆ, ਜਿਸ ਦੇ ਤਹਿਤ ਜਿਹੜੀ ਕਣਕ ਦੀ ਬਿਜਾਈ ਕੁਛ ਏਰੀਏ ਦੇ ਵਿੱਚ ਸਾਡੀ ਤਿੰਨ ਕੁ ਪਰਸੈਂਟ ਰਹਿ ਗਈ ਆ ਹਜੇ ਹੋਣੀ, ਲੇਕਿਨ ਸਤਾਨਵੇਂ ਪਰਸੈਂਟ ਜਿਹੜੀ ਬਿਜਾਈ ਹੈਗੀ ਆ ਉਹ ਸਾਡੀ ਪੂਰੀ ਹੋ ਚੁੱਕੀ ਆ ਸਾਰੇ ਜ਼ਿਲ੍ਹਿਆਂ ਦੇ ਵਿੱਚ। ਤੇ ਇਸ ਸਾਲ ਤਕਰੀਬਨ ਚੌਂਤੀ ਲੱਖ ਹੈਕਟੇਅਰ ਰਕਬਾ ਜਿਹੜਾ ਹੈਗਾ ਉਹ ਕਣਕ ਦੀ ਬਿਜਾਈ ਥੱਲੇ ਆਇਆ ਤੇ ਅੜਤਾਲੀ ਹਜ਼ਾਰ ਜਿਹੜਾ ਹੈਕਟੇਅਰ ਰਕਬਾ ਉਹ ਤੇਲ ਬੀਜ ਫਸਲਾਂ ਥੱਲੇ ਆਇਆ ਹੈ।
ਜਦੋਂ ਸਾਡੇ ਖੇਤੀਬਾੜੀ ਵਿਭਾਗ ਪਿੰਡਾਂ ਦੇ ਵਿੱਚ ਜਾਂਦਾ ਤਾਂ ਕਿਤੇ ਕਿਤੇ ਨਾ ਕਈ ਵਾਰੀ ਇੱਦਾਂ ਲੱਗਦਾ ਵੀ ਪਰਾਲੀ ਜਿੱਥੇ ਜ਼ਿਆਦਾ ਰਹਿ ਗਈ ਸੀ, ਗੁਲਾਬੀ ਸੁੰਡੀ ਦਾ ਹਮਲਾ ਹੋ ਗਿਆ। ਥੋੜ੍ਹਾ ਜਿਹਾ ਇਹਦੇ ਲਈ ਵੀ ਉਪਰਾਲੇ ਚੱਲ ਰਹੇ ਆ ਵਿਭਾਗ ਦੇ, ਕੋਈ ਵੀ ਕੰਟਰੋਲ ਕੀਤਾ ਜਾਵੇ।
ਅੱਜ ਤੋਂ ਮਹੀਨਾ ਕੁ ਪਹਿਲਾਂ ਸਾਡੇ ਕੋਲੇ ਇੰਸੀਡੈਂਸ ਜਿਹੜਾ ਹੈਗਾ ਉਹ ਫਰੀਦਕੋਟ ਦੇ ਵਿੱਚੋਂ ਡਿਟੈਕਟ ਹੋਇਆ ਕਿ ਗੁਲਾਬੀ ਸੁੰਡੀ ਦਾ ਹਮਲਾ ਜਿਹੜਾ ਹੈਗਾ ਉਹ ਉਹਨਾਂ ਖੇਤਾਂ ਦੇ ਵਿੱਚ ਪਾਇਆ ਗਿਆ ਸੀ ਤੇ ਮੁੱਖ ਖੇਤੀਬਾੜੀ ਅਫਸਰ ਨੇ ਸਾਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ। ਅਸੀਂ ਉਸੇ ਵਕਤ ਜਿਹੜਾ ਵਿਭਾਗ ਨੇ ਆਪਣੇ ਪੱਧਰ ਦੇ ਉੱਤੇ ਸਟੇਟ ਲੈਵਲ ਤੋਂ ਟੀਮਾਂ ਬਣਾਈਆਂ। ਹਰ ਇੱਕ ਮੁੱਖ ਖੇਤੀਬਾੜੀ ਅਫਸਰ ਨੂੰ ਆਦੇਸ਼ ਕੀਤੇ ਗਏ ਕਿ ਆਪਣੇ ਲੈਵਲ ਦੇ ਉੱਤੇ ਜ਼ਿਲ੍ਹੇ ਪੱਧਰ ਤੇ ਟੀਮਾਂ ਬਣਾਈਆਂ ਜਾਣ, ਤਾਂ ਜੋ ਕਿ ਇਸ ਜਿੱਥੇ ਵੀ ਸਾਨੂੰ ਕਿਤੇ ਲੱਗਦਾ ਹੈਗਾ ਕਿ ਗੁਲਾਬੀ ਸੁੰਡੀ ਦਾ ਹਮਲਾ ਹੈ ਉਸ ਦੇ ਉੱਤੇ ਕੰਟਰੋਲ ਕੀਤਾ ਜਾ ਸਕੇ। ਤੇ ਸਾਨੂੰ ਅੱਜ ਦੇ ਡੇਟ ਦੇ ਵਿੱਚ ਅਸੀਂ ਗੁਲਾਬੀ ਸੁੰਡੀ ਦੇ ਉੱਤੇ ਪੂਰੀ ਤਰ੍ਹਾਂ ਜਿਹੜਾ ਹੈਗਾ ਉਹ ਕਾਬੂ ਪਾ ਲਿਆ।
ਪਿੱਛੇ ਜੇ ਖਾਦਾਂ ਦੀ ਬੜੀ ਸਮੱਸਿਆ ਆਈ ਸੀ, ਡੀ ਏ ਪੀ ਖਾਦ ਨਹੀਂ ਸੀ ਮਿਲਦੀ।
ਹੂੰ ਹੂੰ ਹੂੰ
ਕਿਸ ਤਰ੍ਹਾਂ ਵਿਭਾਗ ਨੇ ਫਿਰ ਯਤਨ ਕੀਤਾ ਕਿ ਕਿਸਾਨਾਂ ਨੂੰ ਕਿ ਡੀ ਏ ਪੀ ਖਾਦ ਮਿਲ ਸਕੇ?
ਡੀ ਏ ਪੀ ਦੀ ਕਮੀ ਥੋੜ੍ਹੀ ਜਿਹੀ ਜ਼ਰੂਰ ਰਹੀ ਆ, ਲੇਕਿਨ ਜਿਹੜਾ ਵਿਭਾਗ ਵੱਲੋਂ ਲਗਾਤਾਰ ਜਿਹੜਾ ਹੈਗਾ ਗੌਰਮੈਂਟ ਆਫ ਇੰਡੀਆ ਦੇ ਨਾਲ ਲਗਾਤਾਰ ਸੰਪਰਕ 'ਚ ਰਿਹਾ ਹੈਗਾ ਤੇ ਉੱਥੋਂ ਪੂਰੀ ਕੋਸ਼ਿਸ਼ ਕਰਕੇ ਜਿੰਨੀ ਅਸੀਂ ਡੀ ਏ ਪੀ ਵੱਧ ਤੋਂ ਵੱਧ ਜਿਹੜੀ ਹੈਗੀ ਆ ਲਿਆਉਣ ਦੇ ਵਿੱਚ ਅਸੀਂ ਪੂਰਾ ਕਾਮਯਾਬ ਵੀ ਰਹੇ ਹਾਂ। ਨੰਬਰ ਦੋ ਦੇ ਉੱਤੇ ਜਿਹੜੀਆਂ ਫੋਸਫੈਟਿਕ ਖਾਦਾਂ ਨੇ, ਹੋਰ ਫੋਸਫੈਟਿਕ ਖਾਦਾਂ ਡੀ ਏ ਪੀ ਦੇ ਬਰਾਬਰ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਵੀ ਕਿਸਾਨਾਂ ਨੇ ਇਸ ਵਾਰ ਜਿਹੜਾ ਹੈਗਾ ਅਪਣਾਇਆ ਹੈਗਾ, ਜਿਹਦੇ 'ਚ ਟੀ ਐਸ ਪੀ ਹੈ, ਉਹ ਵੀ ਉਹਨਾਂ ਨੇ ਬੜਾ ਪਸੰਦ ਕੀਤਾ ਕਿਸਾਨਾਂ ਕਿਸਾਨਾਂ ਨੇ। ਤੇ ਜਿਹੜੀ ਕਿ ਕਣਕ ਦੀ ਬਿਜਾਈ ਦੇ ਵਿੱਚ ਇਸ ਵਾਰ ਸਾਡੀ ਡੀ ਏ ਪੀ ਦੇ ਨਾਲ ਨਾਲ ਟੀ ਐਸ ਪੀ ਵਗੈਰਾ ਜਾਂ ਐਸ ਐਸ ਪੀ ਉਹ ਵੀ ਯੂਜ਼ ਹੋਈਆਂ ਨੇ ਤੇ ਇਸ ਟਾਈਮ ਜਿਹੜਾ ਹੈਗਾ ਉਹ ਸਾਨੂੰ ਡੀ ਏ ਪੀ ਦਾ ਸੰਕਟ ਕਿਤੇ ਵੀ ਸਾਨੂੰ ਪੇਸ਼ ਨਹੀਂ ਆਇਆ ਹੈਗਾ ਤੇ ਕਣਕ ਦੀ ਬਿਜਾਈ ਸਾਡੀ ਸਤਾਨਵੇਂ ਪਰਸੈਂਟ ਜਿਹੜੀ ਉਹ ਲਗਾਤਾਰ ਕੰਪਲੀਟ ਹੋ ਚੁੱਕੀ।
ਡਾਕਟਰ ਸਾਹਿਬ, ਗੱਲ ਇਹ ਆ ਵੀ ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਹੁਣ ਯੂਰੀਆ ਖਾਦ ਦੀ ਵਰਤੋਂ ਹੋਣੀ ਆ, ਯੂਰੀਆ ਤੋਂ ਬਿਨਾਂ ਫਸਲ ਕੋਈ ਵੀ ਨਹੀਂ ਹੁੰਦੀ।
ਸੋ ਕੀ ਕਹਿਣਾ ਚਾਹੋਗੇ ਕਿ ਖਾਦਾਂ ਪੂਰੀ ਤਰ੍ਹਾਂ ਉਪਲਬਧ ਨੇ ਕਿਸਾਨ ਵੀਰਾਂ ਦੇ ਲਈ ਤੇ ਵਿਭਾਗ ਕਿਸ ਤਰ੍ਹਾਂ ਦੇ ਉਪਰਾਲੇ ਕਰ ਰਿਹਾ ਕਿ ਹਰ ਇੱਕ ਬੰਦੇ ਨੂੰ ਖਾਦ ਪੂਰੀ ਮਿਲ ਜਾਵੇ?
ਤੁਹਾਡੇ ਮਾਧਿਅਮ ਦੇ ਜ਼ਰੀਏ ਮੈਂ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਕੋਈ ਵੀ ਘਬਰਾਉਣ ਦੀ ਲੋੜ ਨਹੀਂ। ਸਾਡੇ ਕੋਲੇ ਚਾਰ ਲੱਖ ਜਿਹੜਾ ਹੈਗਾ ਐਮਟੀ ਇਸ ਵਕਤ ਯੂਰੀਆ ਜਿਹੜਾ ਹੈਗਾ ਉਹ ਸਾਡੇ ਕੋਲੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉਪਲਬਧ ਹੈ ਤੇ ਲਗਾਤਾਰ ਜਿਹੜਾ ਯੂਰੀਆ ਸਾਡੇ ਕੋਲੇ ਆ ਵੀ ਰਿਹਾ। ਤੇ ਇੱਥੇ ਜਿਹੜੇ ਦੋ ਸਾਡੇ ਯੂਨਿਟ ਹੈਗੇ ਨੇ, ਇੱਕ ਨੰਗਲ ਤੇ ਇੱਕ ਬਠਿੰਡੇ, ਤੇ ਦੋ ਜਿਹੜੇ ਯੂਨਿਟ ਹੈਗੇ ਨੇ ਉਹਨਾਂ ਤੋਂ ਵੀ ਜਿਹੜਾ ਹੈਗਾ ਲਗਾਤਾਰ ਸਾਨੂੰ ਜਿਹੜਾ ਯੂਰੀਆ ਉਹ ਫੀਲਡ ਦੇ ਵਿੱਚ ਪ੍ਰਾਪਤ ਹੋ ਰਿਹਾ ਹੈਗਾ।
ਹੂੰ ਅੱਛਾ ਡਾਕਟਰ ਸਾਹਿਬ, ਮੈਂ ਪ੍ਰਾਪਤੀਆਂ ਦੀ ਗੱਲ ਕਰੂੰਗਾ। ਮਹਿਕਮੇ ਨੇ ਬਹੁਤ ਕੰਮ ਕੀਤਾ ਜੀ ਪਿੱਛੇ ਜੇ, ਖੇਤੀਬਾੜੀ ਵਿਭਾਗ ਨੇ ਪਰਾਲੀ ਦੇ ਕੇਸਾਂ ਦੇ, ਅੱਗ ਲੱਗਣ ਦੇ ਕੇਸਾਂ 'ਚ ਵੀ ਕਾਫੀ ਗਿਰਾਵਟ ਆਈ ਹੈ।
ਹੂੰ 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 ਬਿਲਕੁਲ।
ਥੋੜ੍ਹਾ ਜਿਹਾ ਸਾਨੂੰ ਪ੍ਰਾਪਤੀਆਂ ਸੰਬੰਧੀ ਦੱਸੋ ਮਹਿਕਮੇ ਦੀਆਂ ਜੀ।
ਦੇਖੋ, ਪਹਿਲਾਂ ਤਾਂ ਸਾਡਾ ਫੀਲਡ ਸਟਾਫ ਜਿਹੜਾ ਹੈਗਾ ਵਧਾਈ ਦਾ ਪਾਤਰ ਆ ਕਿ ਇਸ ਵਾਰ ਅਸੀਂ ਇਕਹੱਤਰ ਪਰਸੈਂਟ ਜਿਹੜੀ ਹੈਗੀਆਂ ਨੇ ਪਿਛਲੇ ਸਾਲ ਨਾਲੋਂ ਸਾਡੇ ਜਿਹੜੀਆਂ ਅੱਗਾਂ ਹੈਗੀਆਂ ਨੇ ਉਹ ਘੱਟ ਜਿਹੜੀਆਂ ਹੈਗੀਆਂ ਉਹ ਲੱਗੀਆਂ।
ਜੀ।
ਤੇ ਦੇਖੋ, ਮਹਿਕਮਾ ਬੜਾ ਇਸ ਪਾ ਇਸ ਵਾਰ ਜਿਹੜਾ ਹੈਗਾ ਤਤਪਰ ਰਿਹਾ। ਬਕਾਇਦਾ ਨੌ ਹਜ਼ਾਰ ਦੇ ਆਸ-ਪਾਸ ਜਿਹੜੇ ਹੈਗੇ ਨੇ ਕਲਸਟਰ ਅਫਸਰ ਡਿਪਿਊਟ ਹੋਏ ਨੇ, ਟੀਮਾਂ ਬਣੀਆਂ ਨੇ, ਲਗਾਤਾਰ ਜਿਹੜੇ ਹੈਗੇ ਨੇ ਨੋਡਲ ਅਫਸਰ ਪਿੰਡ-ਪਿੰਡ ਦੇ ਵਿੱਚ ਤੈਨਾਤ ਸੀਗੇ ਤੇ ਮਤਲਬ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਵਿਭਾਗ ਜਿਹੜਾ ਹੈਗਾ ਉਹ ਪੱਬਾਂ ਭਾਰ ਰਿਹਾ ਹੈਗਾ। ਤੇ ਇਸ ਦੇ ਸਦਕਾ ਸਾਨੂੰ ਰਿਜ਼ਲਟ ਇਹ ਮਿਲੇ ਨੇ ਕਿ ਅਸੀਂ ਸੱਤਰ ਪਰਸੈਂਟ ਜਿਹੜੀ ਅੱਗਾਂ ਹੈਗੀ ਘਟਾਉਣ ਦੇ ਵਿੱਚ ਕਾਮਯਾਬ ਹੋਏ ਹਾਂ।
ਬਹੁਤ ਵਧੀਆ ਜਾਣਕਾਰੀ ਤੁਸੀਂ ਡਾਇਰੈਕਟਰ ਸਾਹਿਬ ਦਿੱਤੀ ਹੈ। ਤੁਹਾਡੇ ਨਹੀਂ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
Thank you.
ਖੇਤੀਬਾੜੀ ਨੂੰ ਲੈ ਕੇ ਹੋਰ ਅਧਿਕਾਰੀਆਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਤੇ ਫਿਰ ਆਓ ਜੀ ਖੇਤੀਬਾੜੀ ਵਿਭਾਗ ਦੀਆਂ ਗਤੀਵਿਧੀਆਂ ਤੇ ਪ੍ਰਾਪਤੀਆਂ ਦੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਤੇ ਹੋਰ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ ਤੇ ਗੱਲ ਕਰਨਗੇ ਡਾਕਟਰ ਰਣਜੀਤ ਸਿੰਘ ਚੌਹਾਨ।
ਪਿਆਰੇ ਕਿਸਾਨ ਵੀਰੋ, ਹੁਣ ਸਾਡੇ ਨਾਲ ਨੇ ਇੰਜੀਨੀਅਰ ਜਗਦੀਸ਼ ਸਿੰਘ ਜੀ, ਜਿਹੜੇ ਜੁਆਇੰਟ ਡਾਇਰੈਕਟਰ ਨੇ ਐਗਰੀਕਲਚਰ ਦੇ। ਇਹਨਾਂ ਨਾਲ ਵੀ ਆਪਾਂ ਇਸੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਤੁਹਾਡਾ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਜਗਦੀਸ਼ ਸਿੰਘ ਜੀ, ਗੱਲ ਇਹ ਹੈ ਵੀ ਬਹੁਤ ਲੰਬੇ ਸਮੇਂ ਤੋਂ ਆਪਾਂ ਪਰਾਲੀ ਦੀ ਸਾਂਭ ਸੰਭਾਲ ਕਰਦੇ ਆ ਰਹੇ ਹਾਂ। ਥੋੜ੍ਹਾ ਜਿਹਾ ਇਸ ਵਾਰ ਦਾ ਸਾਨੂੰ ਸਿਨੈਰੀਓ ਦੱਸੋ ਵੀ ਕਿਸ ਤਰ੍ਹਾਂ ਮਸ਼ੀਨਾਂ ਤੁਸੀਂ ਕਿੰਨੀਆਂ ਕੁ ਦਿੱਤੀਆਂ ਸੀ ਤੇ ਕਿਸ ਤਰ੍ਹਾਂ ਉਹ ਫੀਲਡ ਦੇ ਵਿੱਚ ਕਿੱਦਾਂ ਚੱਲੀਆਂ?
ਅਸੀਂ ਸਾਰੇ ਰਲ ਮਿਲ ਕੇ ਕਾਫੀ ਸਮੇਂ ਤੋਂ ਪਰਾਲੀ ਪ੍ਰਬੰਧਨ ਦਾ ਸਾਂਭ ਸੰਭਾਲ ਦਾ ਕੰਮ ਕਰਦੇ ਆ ਰਹੇ ਹਾਂ। ਸਰਕਾਰ ਨੇ ਵੀ ਇਹਨੂੰ ਇੱਕ ਮਿਸ਼ਨ ਮੋਡ 'ਤੇ ਲਿਆ ਦੋ ਹਜ਼ਾਰ ਅਠਾਰਾਂ ਦੇ ਵਿੱਚ। ਉਦੋਂ ਸਭ ਤੋਂ ਪਹਿਲਾ ਕੰਮ ਸੀਗਾ ਕਿ ਕਿਸਾਨਾਂ ਨੂੰ ਪਰਾਲੀ ਸੰਭਾਲ ਸੰਬੰਧੀ, ਪਰਾਲੀ ਨੂੰ ਜਲਾਉਣ ਕਰਕੇ ਹੋ ਰਹੇ ਨੁਕਸਾਨਾਂ ਪ੍ਰਤੀ ਜਾਗਰੂਕ ਕਰਨਾ।
ਜੀ।
ਉਹ ਖੇਤੀਬਾੜੀ ਮਹਿਕਮੇ ਨੇ ਦਿਨ ਰਾਤ ਅਣਥੱਕ ਮਿਹਨਤ ਕਰਕੇ ਕਿਸਾਨਾਂ ਨੂੰ ਸਮਝਾਤਾ ਕਿ ਪਰਾਲੀ ਨੂੰ ਅੱਗ ਲਗਾਉਣ ਦੇ ਆਹ ਨੁਕਸਾਨ ਹੁੰਦੇ ਆ, ਇਹ ਅਸੀਂ ਨਹੀਂ ਕਰਨੇ।
ਹੂੰ
ਫਿਰ ਸਾਡੇ ਲਈ ਮਹਿਕਮੇ ਲਈ ਸਭ ਤੋਂ ਵੱਡਾ ਚੈਲੰਜ ਸੀਗਾ ਕਿ ਕਿਸਾਨਾਂ ਨੂੰ ਉਹਨਾਂ ਦੀ ਲੋੜ ਅਨੁਸਾਰ, ਉਹਨਾਂ ਦੀ ਮੰਗ ਅਨੁਸਾਰ ਤੇ ਉਹਨਾਂ ਦੀ ਮਿੱਟੀ ਤੇ ਉਹਨਾਂ ਦੀ ਜਿਹੜੀ ਕਿ ਉਹਨਾਂ ਦੀ ਜ਼ਰੂਰਤਾਂ ਨੂੰ ਪੂਰਾ ਕਰੇ, ਉਹਨਾਂ ਦੇ ਬਿਹੇਵੀਅਰ 'ਚ ਫਿੱਟ ਬੈਠੇ ਉਹ ਮਸ਼ੀਨਾਂ ਦੇਣੀਆਂ।
ਜੀ।
ਉਹਦੇ ਵਿੱਚ ਪਹਿਲਾਂ ਅਸੀਂ ਹੈਪੀ ਸੀਡਰ ਲਿਆਂਦਾ, ਜ਼ੀਰੋ ਡਰਿਲ ਤਾਂ ਕਾਫੀ ਸਾਲ ਤੋਂ ਪਹਿਲਾਂ ਹੀ ਚੱਲਦੀ ਪਈ ਸੀ ਜੀ।
ਹਾਂਜੀ।
ਜਦੋਂ ਹੈਪੀ ਸੀਡਰ ਆਇਆ, ਬੜਾ ਵਧੀਆ ਚੱਲਿਆ। ਫਿਰ ਕਿਸਾਨ ਕਹਿੰਦੇ ਕਿ ਨਹੀਂ ਜੀ, ਸਾਨੂੰ ਖੇਤ ਸਾਫ਼ ਚਾਹੀਦਾ। ਸਾਡੇ ਸਾਇੰਟਿਸਟ ਮਾਹਰਾਂ ਨੇ ਇੰਡਸਟਰੀ ਨਾਲ ਮਿਲ ਕੇ ਨਵੀਆਂ ਨਵੀਆਂ ਮਸ਼ੀਨਾਂ ਈਜਾਦ ਕਰਨੀਆਂ ਸ਼ੁਰੂ ਕੀਤੀਆਂ। ਸੁਪਰ ਸੀਡਰ ਆ ਗਿਆ।
ਹੂੰ
ਉਹ ਸੁਪਰ ਸੀਡਰ ਜਿਹੜੀ ਮਸ਼ੀਨ ਸੀਗੀ, ਉਹ ਸਾਡੀ ਪਸੰਦ ਦੀ ਆ ਗਈ, ਕਿਉਂਕਿ ਉਹ ਮਸ਼ੀਨ ਸਾਡੇ ਕਿਸਾਨ ਜਿੱਦਾਂ ਖੇਤ ਨੂੰ ਵਾਹ ਕੇ ਬੀਜਦੇ ਸੀਗੇ, ਉੱਦਾਂ ਦੀ ਦਿੱਖ ਦਿਖਾਉਣ ਲੱਗ ਪਈ।
ਹੂੰ
ਉਹ ਬਹੁਤ ਵਧੀਆ ਚੱਲੀ ਜੀ, ਉਹ ਅੱਜ ਵੀ ਯੂਜ਼ ਕਰ ਰਹੇ ਆ। ਅਤੇ ਅਸੀਂ ਵੀ ਇਸ ਸਾਲ ਵੀ ਕਿਸਾਨਾਂ ਦੀ ਪਹਿਲੀ ਪਸੰਦ ਸੁਪਰ ਸੀਡਰ ਹੀ ਰਹੀ ਆ, ਜਿਹੜੀ ਕਿ ਪੈਂਹਠ ਪਰਸੈਂਟ ਕਿਸਾਨਾਂ ਨੇ ਸੁਪਰ ਸੀਡਰ ਹੀ ਲਈ ਆ। ਅਤੇ ਜੇਕਰ ਅਸੀਂ ਇਹ ਮਸ਼ੀਨ ਦੀ ਖੇਤਾਂ 'ਚ ਵਰਤੋਂ ਦੀ ਗੱਲ ਕਰੀਏ, ਅੱਜ ਵੀ ਹਰ ਮਿੱਟੀ 'ਚ, ਹਰ ਕਿਸਾਨ ਹਰ ਇਲਾਕੇ ਦੇ ਵਿੱਚ ਇਸ ਮਸ਼ੀਨ ਨੂੰ ਪਹਿਲ 'ਤੇ ਵਰਤ ਰਿਹਾ ਆ, ਚਾਹੇ ਉਹ ਬੇਲਿੰਗ ਕਰਾਉਣ ਤੋਂ ਬਾਅਦ ਵੀ ਵਰਤੇ, ਕਿਉਂਕਿ ਪੰਜਾਬ ਸਰਕਾਰ ਨੇ ਉਹਨਾਂ ਕਿਸਾਨਾਂ ਨੂੰ ਜਿਹੜੇ ਕਿ ਪਰਾਲੀ ਨੂੰ ਆਪਣੇ ਖੇਤ 'ਚੋਂ ਬਾਹਰ ਕੱਢ ਕੇ ਜਾਂ ਵੇਚਣਾ ਚਾਹੁੰਦੇ ਆ ਜਾਂ ਕਿਸੇ ਵੀ ਇੰਡਸਟਰੀ ਨੂੰ ਦੇ ਕੇ ਉਹਨੂੰ ਚਾਰੇ ਦੇ ਤੌਰ 'ਤੇ ਵਰਤਣਾ ਚਾਹੁੰਦੇ ਆ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਇੱਕ ਗੁੱਜਰ ਭਾਈਚਾਰਾ ਹੈਗਾ ਜਿਹੜੇ ਕਿ ਪਰਾਲੀ ਨੂੰ ਆਪਣੇ ਫੋਡਰ ਦੇ ਤੌਰ 'ਤੇ ਯੂਜ਼ ਕਰਦੇ ਆ।
ਹੂੰ
ਉਹਨਾਂ ਨੂੰ ਉਹ ਜਿੱਥੇ ਪਹਿਲਾਂ ਉਹ ਬੰਦਿਆਂ ਦੀ ਲੇਬਰ ਲਾ ਲਾ ਕੇ ਕਰਦੇ ਸੀਗੇ, ਉਹ ਹੁਣ ਪਰਾਲੀ ਵੀ ਮਸ਼ੀਨਾਂ ਨਾਲ ਇਕੱਠੀ ਕਰਕੇ ਸਟੋਰ ਕਰਨ ਲੱਗ ਪਏ ਆ।
ਜਿਹੜੀਆਂ ਮਸ਼ੀਨਾਂ ਦੀ ਤਕਨੀਕ ਪੁਰਾਣੀ ਹੁੰਦੀ ਗਈ, ਉਹ ਕਿਸਾਨ ਵੀਰ ਪਾਸੇ ਕਰਦੇ ਗਏ, ਭਾਵੇਂ ਆਪਣੇ ਕੋਲ ਗਿਣਤੀ ਹੈਗੀ ਬਹੁਤ ਜ਼ਿਆਦਾ, ਪਰ ਉਹਦੇ ਵਿੱਚੋਂ ਕੁਛ ਮਸ਼ੀਨਰੀ ਜਿਹੜੀ ਪੁਰਾਣੀ ਤਕਨੀਕ ਦੀ, ਉਹ ਕਿਸਾਨ ਵੀਰਾਂ ਨੇ ਸਾਈਡ 'ਤੇ ਖੂੰਜੇ ਲਾ ਕੇ ਰੱਖਤੀ ਹੈ ਅਤੇ ਨਵੀਆਂ ਨੂੰ ਤ ਤਰਜੀਹ ਦੇ ਰਹੇ ਆ।
ਜੀ ਜੀ।
ਨਵੀਆਂ ਅਜੇ ਸਾਡੇ ਕੋਲ, ਮੈਨੂੰ ਇੱਦਾਂ ਲੱਗਦਾ ਪੂਰੇ ਪੰਜਾਬ ਦੇ ਕੋਲ ਸਫੀਸ਼ੀਐਂਟ ਨਹੀਂ ਜਿੰਨੀਆਂ ਚਾਹੀਦੀਆਂ। ਕੀ ਕਹਿਣਾ ਚਾਹੋਗੇ, ਭਵਿੱਖ ਦੇ ਵਿੱਚ ਕਿਸ ਤਰ੍ਹਾਂ ਦਾ?
ਸਮੇਂ ਦੇ ਨਾਲ ਹਰ ਸਾਲ ਹਰ ਮਸ਼ੀਨ ਦੇ ਵਿੱਚ ਨਵੇਂ ਨਵੀਆਂ ਸੋਧਾਂ ਹੋ ਰਹੀਆਂ।
ਹੂੰ
ਉਹ ਸੋਧਾਂ ਕਰਕੇ ਜਿੱਥੇ ਸਾਡੀ ਫੀਲਡ ਐਫੀਸ਼ੀਐਂਸੀ ਵੱਧਦੀ ਪਈ ਆ, ਤੇਲ ਦਾ ਖਰਚਾ ਘਟ ਰਿਹਾ ਆ, ਉੱਥੇ ਹੀ ਸਾਡੀ ਜਿਹੜੀ ਸੋਇੰਗ ਆ ਹੋਰ ਵਧੀਆ ਤਰੀਕੇ ਨਾਲ ਹੋ ਰਹੀ ਆ ਪਿਛਲੀ ਸਾਲ ਦੀਆਂ ਮਸ਼ੀਨਾਂ ਤੋਂ।
ਹਾਂਜੀ। ਜੀ।
ਅਤੇ ਕਿਸਾਨ ਵੀ ਚਾਹੂਗਾ ਕਿ ਜੀ ਉਹਦੀ ਜਿਹੜਾ ਝਾੜ ਆ ਉਹ ਸਾਰਾ ਹੀ ਉਹਦੀ ਬਿਜਾਈ 'ਤੇ ਨਿਰਭਰ ਕਰਦਾ।
ਹੂੰ
ਇਸ ਕਰਕੇ ਕਿਸਾਨ ਇਹ ਮਸ਼ੀਨਾਂ ਨੂੰ ਨਵੀਆਂ ਨਵੀਆਂ ਨੂੰ ਯੂਜ਼ ਕਰ ਰਿਹਾ ਹੈ, ਜਿਹੜੀ ਨਵੀਆਂ ਆ ਰਹੀਆਂ। ਦੂਜੀ ਗੱਲ ਇਹ ਹੈ ਕਿ ਜਿਹੜੀ ਸੋਇੰਗ ਟੈਕਨੋਲੋਜੀ ਹੁੰਦੀ ਆ, ਇਹਦੀਆਂ ਤਿੰਨ ਚਾਰ ਸਾਲ ਬਾਅਦ ਇਹਦੇ ਜਿਹੜੇ ਸੀਡ ਮੈਟਰਿੰਗ ਮੈਕੈਨਿਜ਼ਮ ਹੁੰਦੇ ਆ, ਉਹ ਪੁਰਾਣੇ ਹੋ ਕੇ ਉਹਨਾਂ ਦਾ ਡਿਸਟਰਬ ਹੋਣ ਲੱਗ ਪੈਂਦਾ।
ਜੀ। ਹਾਂਜੀ।
ਇਸ ਕਰਕੇ ਵੀ ਕਿਸਾਨ ਚਾਹੁੰਦਾ ਕਿ ਮੈਂ ਮਸ਼ੀਨਰੀ ਹਮੇਸ਼ਾ ਹੀ ਜਿਹੜੀ ਸਭ ਤੋਂ ਵਧੀਆ ਆ ਸੋਇੰਗ ਲਈ ਉਹ ਯੂਜ਼ ਕਰਾਂ।
ਉਹੀ ਲਵਾਂ।
ਦੂਜੀ ਗੱਲ ਇਹ ਤੁਸੀਂ ਪੁੱਛਿਆ ਕਿ ਅਗਲੇ ਭਵਿੱਖ ਦੇ ਵਿੱਚ ਜਦੋਂ ਹੀ ਸਾਡੇ ਪਿੰਡਾਂ ਦੇ ਵਿੱਚ ਸਾਡੇ ਕਿਸਾਨਾਂ ਨੇ ਬਿਜਾਈ ਇੱਕੋ ਸਮੇਂ ਕਰਨ ਦਾ ਟਾਈਮ ਆ ਜਾਂਦਾ ਆ, ਉਸ ਸਮੇਂ ਵੀ ਮਸ਼ੀਨਾਂ ਦੀ ਥੋੜ ਮਹਿਸੂਸ ਹੁੰਦੀ ਹੁੰਦੀ ਹੈ।
ਹਾਂਜੀ। ਹੋਣ ਲੱਗ ਜਾਂਦੀ ਹੈ।
ਤਾਂ ਇਸ ਕਰਕੇ ਅਸੀਂ ਭਵਿੱਖ ਵਿੱਚ ਵੀ ਕਿਸਾਨਾਂ ਦੀ ਮੰਗ ਅਨੁਸਾਰ, ਚਾਹੇ ਉਹਨਾਂ ਨੂੰ ਸੁਪਰ ਸੀਡਰ ਚਾਹੀਦਾ ਹੋਵੇ, ਚਾਹੇ ਜ਼ੀਰੋ ਡਰਿਲ ਚਾਹੀਦੀ ਆ, ਚਾਹੇ ਪਰਾਲੀ ਇਕੱਠੀ ਕਰਨ ਲਈ ਬੇਲਰ ਚਾਹੀਦੀ ਆ, ਉਹ ਅਗਲੇ ਸਾਲ ਵੀ ਅਸੀਂ ਦੇਵਾਂਗੇ ਤਾਂ ਜੋ ਵਧੀਆ ਖੇਤੀ ਕੀਤੀ ਜਾ ਸਕੇ।
ਹੂੰ। ਮੈਨੂੰ ਲੱਗਦਾ ਇੰਜੀਨੀਅਰ ਸਾਹਿਬ, ਮਾਲਵੇ 'ਚ ਅੱਜ ਵੀ ਲੋਕ ਜ਼ੀਰੋ ਡਰਿਲ ਨੂੰ ਤਰਜੀਹ ਦੇ ਰਹੇ ਆ। ਬਹੁਤ ਵਧੀਆ ਉਹ ਖੜੀ ਹੈ ਕਣਕ, ਬਹੁਤ ਵਧੀਆ ਉਹਦੀ ਸੋਇੰਗ ਹੈ, ਤੇ ਮੈਨੂੰ ਤਾਂ ਲੱਗਦਾ ਥੋੜ੍ਹਾ ਜਿਹਾ ਅਸੀਂ ਉਹਨਾਂ ਟੈਕਨੀਕਸ ਨੂੰ ਵੀ ਅਪਣਾਈ ਰੱਖੀਏ, ਖਰਚਾ ਵੀ ਘਟੇ।
ਡਾਕਟਰ ਸਾਹਿਬ ਅਸੀਂ ਡਾਕਟਰ ਸਾਹਿਬ ਜ਼ੀਰੋ ਡਰਿਲ ਟੈਕਨੀਕ ਉਹੀ ਆ, ਪਰ ਮਸ਼ੀਨ ਤਾਂ ਨਵੀਂ ਨਵੀਂ ਆ ਰਹੀ ਨਾ।
ਹਾਂ ਹਾਂ, ਬਿਲਕੁਲ
ਉਹ ਜਿਹੜੀ ਪੰਜ ਸਾਲ ਪਹਿਲੀ ਮਸ਼ੀਨ, ਉਹ ਅੱਜ ਉਹਨਾਂ ਸੋਈ ਨਹੀਂ ਹੁੰਦੀ, ਉਹ ਨਵੀਂ ਲੈ ਲੈਂਦੇ ਆ।
ਬਿਲਕੁਲ। ਸੋ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਜੀ, ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਸ ਇਹ। ਜੀ ਜੀ, ਧੰਨਵਾਦ ਸਰ।
ਸੋ ਹੁਣ ਸਾਡੇ ਨਾਲ ਨੇ ਡਾਕਟਰ ਗੁਰਜੀਤ ਸਿੰਘ ਬਰਾੜ ਜੀ, ਜਿਹੜੇ ਜੁਆਇੰਟ ਡਾਇਰੈਕਟਰ ਨੇ ਐਗਰੀਕਲਚਰ ਦੇ, ਇਹਨਾਂ ਨਾਲ ਵੀ ਗੱਲਬਾਤ ਸਾਂਝੀ ਕਰਦੇ ਹਾਂ। ਡਾਕਟਰ ਸਾਹਿਬ, ਗੱਲ ਇਹ ਆ ਵੀ ਦੇਖੋ, ਭਾਵੇਂ ਕਿਸਾਨ ਵੀਰਾਂ ਨੇ ਖਾਦਾਂ ਬਿਜਾਈ ਵੇਲੇ ਵਰਤ ਲਈਆਂ ਨੇ, ਪਰ ਹੁਣ ਅੱਗੇ ਵੀ ਖਾਦਾਂ ਪਾਉਣੀਆਂ ਨੇ।
ਜੀ ਜੀ।
ਥੋੜ੍ਹਾ ਜਿਹਾ ਸਾਨੂੰ ਖਾਦਾਂ ਦੀ ਸੁਚੱਜੀ ਵਰਤੋਂ ਸੰਬੰਧੀ ਜਾਣਕਾਰੀ ਦਿਓ ਕਿ ਕਿਸਾਨ ਵੀਰ ਕਿਵੇਂ ਪਾਉਣ।
ਮੁਨਾਫੇ ਵਾਲੀ ਖੇਤੀ ਕਰਨ ਦਾ ਆਪਣਾ ਭਾਵ ਹੈ ਕਿਸਾਨ ਦਾ ਜੇ ਖਰਚਾ ਹੀ ਉਹਦੇ 'ਤੇ ਜ਼ਿਆਦਾ ਹੋ ਗਿਆ ਤਾਂ ਉਸ ਦਾ ਮੁਨਾਫਾ ਉਨਾ ਘਟਦਾ ਜਾਵੇਗਾ।
ਹੂੰ
ਆਪਣੇ ਪੰਜਾਬ ਦੇ ਵਿੱਚ ਇਹ ਬਹੁਤ ਜ਼ਿਆਦਾ ਟਰੈਂਡ ਹੈ ਕਿ ਜਿੰਨੀਆਂ ਆਪਾਂ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਖਾਦਾਂ ਕਹੀਆਂ, ਓਨੀਆਂ ਨਾ ਪਾ ਕੇ ਉਦੋਂ ਇੱਕ ਦੂਜੇ ਦੀ ਵੇਖਾ ਵੇਖੀ ਜੇ ਇੱਕ ਗੱਟਾ ਕਿਹਾ ਹੈ ਤਾਂ ਤਿੰਨ ਤਿੰਨ ਗੱਟੇ ਪਾਈ ਜਾਂਦੇ ਹੈ, ਜਿਹੜਾ ਕਿ ਬਹੁਤ ਗਲਤ ਟਰੈਂਡ ਹੈ।
ਜੀ।
ਇਹ ਫਸਲ ਦਾ ਜਿਹੜਾ ਝਾੜ ਹੈ ਇਹ ਵਧਾਉਂਦਾ ਨਹੀਂ, ਸਗੋਂ ਇਹ ਘਟਾ ਦਿੰਦਾ।
ਹੂੰ।
ਉਸ ਦੇ ਲਈ ਮੇਰਾ ਕਿਸਾਨ ਵੀਰਾਂ ਨੂੰ ਸਭ ਤੋਂ ਪਹਿਲਾ ਸੁਝਾਅ ਇਹ ਹੈ ਵੀ ਜਦੋਂ ਵੀ ਤੁਸੀਂ ਫਸਲ ਬੀਜਣੀ ਹੈ ਜਾਂ ਕੋਈ ਖੇਤੀ ਦੀ ਕਿਸੇ ਫਸਲ ਦੀ ਵਿਉਂਤਬੰਦੀ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਤੁਸੀਂ ਮਿੱਟੀ ਟੈਸਟ ਕਰਵਾਓ। ਮਿੱਟੀ ਟੈਸਟ ਕਰਵਾਉਣ ਉਪਰੰਤ ਹਰੇਕ ਮਿੱਟੀ ਟੈਸਟ ਕਰਕੇ ਤੁਹਾਡੇ ਜਿਹੜਾ ਮਿੱਟੀ ਦੀ ਰਿਪੋਰਟ ਹੈ, ਜਿਹਨੂੰ ਅਸੀਂ ਸੋਇਲ ਹੈਲਥ ਕਾਰਡ ਕਹਿੰਦੇ ਹਾਂ, ਉਹ ਤੁਹਾਨੂੰ ਦਿੱਤਾ ਜਾਂਦਾ। ਉਹਦੇ 'ਤੇ ਤੁਹਾਡੀ ਫਸਲ ਦਰ ਫਸਲ ਅਸੀਂ ਜਿਹੜੀ ਮਿੱਟੀ ਦੇ ਵਿੱਚ ਤੱਤ ਹੈਗੇ ਆ ਉਸ ਤੋਂ ਸਿਵਾਏ ਕਿੰਨੇ ਤੱਤ ਪਾਉਣ ਦੀ ਲੋੜ ਹੈ ਉਹ ਤੁਹਾਨੂੰ ਦੱਸਿਆ ਜਾਂਦਾ। ਉਸ ਦੇ ਹਿਸਾਬ ਨਾਲ ਹੀ ਕਿਸਾਨ ਵੀਰ ਖਾਦ ਵਰਤਣ ਤਾਂ ਉਹਦੇ ਨਾਲ ਇੱਕ ਤਾਂ ਤੁਹਾਡੀਆਂ ਜਿਹੜੀਆਂ ਬੇਲੋੜੀਆਂ ਖਾਦਾਂ ਹੈ ਉਹਨਾਂ ਦੀ ਵਰਤੋਂ ਘੱਟ ਜੂਗੀ ਅਤੇ ਦੂਜਾ ਤੁਹਾਡਾ ਜਿਹੜਾ ਮੁਨਾਫਾ ਹੈ ਉਹ ਵਧੀਆ ਹੋਊਗਾ। ਫੇਰ ਤੁਹਾਡੀ ਜਿਹੜੀ ਫਸਲ ਹੈ, ਜੇ ਤੁਸੀਂ ਉਹਦੇ 'ਤੇ ਬਿਲਕੁਲ ਵਿਉਂਤ ਦੇ ਨਾਲ ਤੁਸੀਂ ਖਾਦਾਂ ਦੀ ਵਰਤੋਂ ਕਰਦੇ ਹੋ ਤਾਂ ਤੁਹਾਡਾ ਜਿਹੜਾ ਬੇਲੋੜੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਤੋਂ ਬਚਿਆ ਜਾ ਸਕਦਾ।
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਕਾਫੀ ਲੰਬੇ ਸਮੇਂ ਤੋਂ ਅਸੀਂ ਦੇਖਦੇ ਹਾਂ ਕਿ ਪਿਛਲੇ ਚਾਰ ਪੰਜ ਸਾਲਾਂ ਤੋਂ ਨਾ ਛੋਟੇ ਤੱਤਾਂ ਦੀ ਘਾਟ ਵੀ ਕਾਫੀ ਆਉਣੀ ਸ਼ੁਰੂ ਹੋ ਗਈ ਹੈ, ਕਿਉਂਕਿ ਲਗਾਤਾਰ ਕਣਕ ਤੇ ਝੋਨੇ ਦਾ ਫਸਲੀ ਚੱਕਰ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ, ਇਹਨੇ ਜ਼ਮੀਨ ਨੂੰ ਥੋੜ੍ਹਾ ਜਿਹਾ ਛੋਟੇ ਤੱਤਾਂ ਦੀ ਘਾਟ ਵੱਲ ਨੂੰ ਭੇਜ ਦਿੱਤਾ।
ਜੀ ਜੀ
ਸੋ ਕੀ ਕਹਿਣਾ ਚਾਹੋਗੇ? ਕਈ ਵਾਰੀ ਕਿਸਾਨ ਵੀਰ ਕੀ ਕਰਦੇ ਨਾ, ਉਹ ਲੋਹਾ ਖਾਦ ਵੀ ਜ਼ਮੀਨ 'ਚ ਪਾਉਣਾ ਸ਼ੁਰੂ ਕਰ ਦਿੰਦੇ ਆ।
ਜੀ। ਆਪਾਂ ਜੋ ਕੰਮ ਕਰਦੇ ਆ ਆਪਾਂ ਵੇਖੋ ਵੇਖੀ ਕਰ ਲੈਂਦੇ ਆ ਵੀ ਇਹ ਹਰੇਕ ਤੱਤ ਦਾ ਇੱਕ ਪਾਉਣ ਦਾ ਸਮਾਂ ਹੈ ਤੇ ਉਸ ਸਮੇਂ ਦੇ ਹਿਸਾਬ ਨਾਲ ਉਹਦੀ ਪਾਉਣ ਦਾ ਇੱਕ ਤਰੀਕਾ।
ਜੀ।
ਜੇ ਉਹਨੂੰ ਆਪਾਂ ਸਹੀ ਸਮੇਂ ਤੇ ਸਹੀ ਤਰੀਕੇ ਨਾਲ ਪਾਵਾਂਗੇ ਤਾਂ ਹੀ ਖਾਦ ਦੀ ਉਹਦੀ ਜਿਹੜੀ ਹੈ ਪੂਰੀ ਜਿਹੜੇ ਆ ਉਹਦਾ ਅਸਰ ਹੈ ਫਸਲ ਨੂੰ ਮਿਲ ਸਕੇਗਾ। ਜੇਕਰ ਉਸ ਨੂੰ ਆਪਾਂ ਜਿਵੇਂ ਹੁਣ ਆਪਾਂ ਡੀ ਏ ਪੀ ਲਾਈਏ, ਡੀ ਏ ਪੀ ਕਿਸਾਨ ਵੀਰਾਂ ਵੱਲੋਂ ਜਿਹੜਾ ਬਿਜਾਈ ਦੇ ਨਾਲ ਪਾਈ ਜਾਣੀ ਹੈ, ਉਸ ਦੇ ਨਾਲ ਪਾਉਣ ਤੇ ਹੀ ਉਹ ਤੱਤ ਹੈ ਜਿਹੜੇ ਪੂਰੇ ਮਿਲਦੇ ਆ।
ਹੂੰ ਹਾਂਜੀ ਹਾਂਜੀ।
ਉਸ ਤੋਂ ਇਲਾਵਾ ਜੇ ਆਪਾਂ ਯੂਰੀਆ ਯੂਰੀਆ ਦੀਆਂ ਦੋ ਜਾਂ ਤਿੰਨ ਸਪਲਿਟ ਡੋਜ਼ ਆ ਉਹ ਉਹਦੇ ਵਿੱਚ ਪਾਈਆਂ ਜਾਣੀਆਂ। ਖਾਦ ਜਿਹੜੇ ਛੋਟੇ ਤੱਤ ਆ ਉਹਨਾਂ ਦੇ ਵਿੱਚ ਜਿਹੜਾ ਮੇਨ ਮੈਗਨੀਜ਼ ਦੀ ਜਿਹੜੀ ਤੋੜ ਆ ਜਿਹੜੀ ਉਹ ਕਣਕ ਦੇ ਵਿੱਚ ਵੇਖਣ ਨੂੰ ਆਉਂਦੀ ਹੈ, ਤੇ ਉਹ ਕਿਸਾਨ ਵੀਰਾਂ ਨੂੰ ਅਸੀਂ ਕਵਾਂਗੇ ਵੀ ਉਹ ਪਾਉਣ, ਤੇ ਉਹਦੇ ਨਾਲ ਜਿਹੜਾ ਫਸਲ ਦੇ ਆਮ ਤੌਰ ਤੇ ਜਿਹੜੇ ਕਿਸਾਨਾਂ ਵੱਲੋਂ ਸਾਨੂੰ ਸ਼ਿਕਾਇਤ ਆਉਂਦੀ ਹੈ ਵੀ ਉਹਦੇ ਪੱਤੇ ਪੀਲੇ ਹੋ ਗਏ ਆ ਜਾਂ ਜਿਹੜੀ ਛੋਟੀ ਕਣਕ ਆ ਉਹਦਾ ਟਿਲਰਿੰਗ ਘੱਟ ਹੋ ਰਹੀ ਹੈ, ਉਹਦੇ ਲਈ ਜਿਹੜਾ ਉਹ ਮੈਗਨੀਜ਼ ਦੀ ਵਰਤੋਂ ਕਰਨ ਤੇ ਮੈਗਨੀਜ਼ ਦੀ ਵਰਤੋਂ ਨਾਲ ਉਹ ਆਪਦੇ ਜਿਹੜੀ ਫਸਲ ਨੂੰ ਉਹ ਬਚਾ ਸਕਦੇ ਆ।
ਹੂੰ ਹੂੰ
ਬਾਕੀ ਜਿਹੜੇ ਵੀ ਹੋਰ ਵੀ ਛੋਟੇ ਤੱਤ ਬੋਰਾਨ ਹੈ, ਸਲਫਰ ਹੈ, ਇਹਨਾਂ ਦੀ ਵੀ ਹੁਣ ਘਾਟ ਵੇਖਣ ਨੂੰ ਆ ਰਹੀ ਹੈ ਪੰਜਾਬ ਦੇ ਵਿੱਚ, ਤੇ ਇਹ ਕਿਸਾਨ ਵੀਰਾਂ ਨੂੰ ਚਾਹੀਦਾ ਵੀ ਉਹ ਆਪਦੇ ਛੋਟੇ ਤੱਤ ਜਿਹੜੇ ਹੈ ਉਹ ਪੱਤਿਆਂ ਤੇ ਲੱਛਣ ਵੇਖ ਕੇ ਉਹਦੇ ਹਿਸਾਬ ਨਾਲ ਪਾਉਣ ਤਾਂ ਕਿ ਜਿਹੜਾ ਪੂਰਾ ਝਾੜ ਲਿਆ ਜਾ ਸਕੇ।
ਜੀ। ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਉਮੀਦ ਕਰਦਾ ਕਿਸਾਨ ਵੀਰ ਤੁਹਾਡੀ ਇੰਨੀ ਜਾਣਕਾਰੀ ਨੂੰ ਫੀਲਡ ਦੇ ਵਿੱਚ ਜ਼ਰੂਰ ਵਰਤਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਬਹੁਤ ਬਹੁਤ ਧੰਨਵਾਦ ਜੀ।
ਪਿਆਰੇ ਕਿਸਾਨ ਵੀਰੋ, ਹੁਣ ਮੇਰੇ ਨਾਲ ਨੇ ਡਾਕਟਰ ਨਰਿੰਦਰਪਾਲ ਬੈਣੀਪਾਲ ਜੀ, ਜਿਹੜੇ ਜੁਆਇੰਟ ਡਾਇਰੈਕਟਰ ਨੇ ਤੇ ਪਲਾਂਟ ਪ੍ਰੋਟੈਕਸ਼ਨ ਦਾ ਕੰਮ ਆ ਜਿਹੜਾ ਖੇਤੀਬਾੜੀ ਵਿਭਾਗ ਦਾ ਦੇਖਦੇ ਆ। ਇਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਆ ਕਿ ਖਾਦਾਂ, ਦਵਾਈਆਂ ਤੇ ਬੀਜਾਂ ਦੀ ਕੁਆਲਿਟੀ ਕੰਟਰੋਲ ਸੰਬੰਧੀ ਵਿਭਾਗ ਕੀ ਕਰ ਰਿਹਾ। ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ। ਤੁਸੀਂ ਸਾਨੂੰ ਇਹ ਦੱਸੋ ਕਿ ਖੇਤੀਬਾੜੀ ਵਿਭਾਗ ਕੁਆਲਿਟੀ ਕੰਟਰੋਲ ਲਈ ਕੀ ਕਰ ਰਿਹਾ?
ਕੁਆਲਿਟੀ ਕੰਟਰੋਲ ਦੀ ਜੇ ਗੱਲ ਕਰੀਏ ਤਾਂ ਜੀ ਅਸੀਂ ਇਨਸੈਕਟੀਸਾਈਡ, ਪੈਸਟੀਸਾਈਡ ਦੇ ਸਾਨੂੰ ਤਕਰੀਬਨ ਅੜਤਾਲੀ ਸੌ, ਪੰਤਾਲੀ ਸੌ ਅਤੇ ਤਿੰਨ ਸੌ ਬਾਇਓ ਫਰਟੀਲਾਈਜ਼ਰ ਸਾਡਾ ਟਾਰਗੇਟ ਹੁੰਦਾ ਜੀ, ਜਿਹਦੇ ਵਿੱਚੋਂ ਅਸੀਂ ਜਿਹੜੇ ਹੈਗੇ ਆ ਬਾਈ ਸੌ ਸਾਡਾ ਸੈਂਪਲ ਹੋ ਚੁੱਕਿਆ ਅਤੇ ਪਝੱਤਰ ਜਿਹੜੇ ਸੈਂਪਲ ਆ ਸਾਡੇ ਮਿਸਬ੍ਰੈਂਡ ਆਏ ਆ, ਅਤੇ ਇਹਦੇ ਸੰਬੰਧ ਵਿੱਚ ਪੰਜ ਅਸੀਂ ਐਫ ਆਈ ਆਰਾਂ ਕਰਾ ਚੁੱਕੇ ਹਾਂ, ਤਾਂ ਕਿ ਜਿਹੜਾ ਕਿਸਾਨਾਂ ਨੂੰ ਵਧੀਆ ਅਤੇ ਮਿਆਰੀ ਮਿਆਰੀ ਜਿਹੜੀ ਹੈਗੀ ਆ ਵੀ ਆਪਣੇ ਦਵਾਈਆਂ ਅਤੇ ਖਾਦ ਮਿਲ ਸਕਣ।
ਹੂੰ ਜੀ। ਮਿਆਰੀ ਖਾਦ ਮਿਲ ਸਕੇ। ਕੁਆਲਿਟੀ ਕੰਟਰੋਲ ਤੁਸੀਂ ਕਰਦੇ ਹੋ, ਟੀਚਾ ਮਿੱਥਿਆ ਹੋਇਆ ਖਾਦ ਦੇ ਸੈਂਪਲਾਂ ਦਾ ਵੀ ਤੇ ਦਵਾਈਆਂ ਦੇ ਸੈਂਪਲਾਂ ਦਾ ਵੀ।
ਜੀ ਬਿਲਕੁਲ।
ਕਿਸਾਨ ਵੀਰ ਦੀ ਕੀ ਜ਼ਿੰਮੇਵਾਰੀ ਬਣਦੀ ਹੈ ਕਿ ਦੁਕਾਨ ਤੇ ਜਾ ਕੇ ਉਹ ਮਿਆਰੀ ਦਵਾਈ ਹੀ ਲਵੇ, ਕੀ ਚੈੱਕ ਕਰੇ?
ਸਭ ਤੋਂ ਵੱਡੀ ਜਿਹੜੀ ਗੱਲ ਆ, ਅਸੀਂ ਕਿਸਾਨ ਨੂੰ ਕਹਿੰਦੇ ਹਾਂ ਵੀ ਉਹ ਬਿੱਲ ਜ਼ਰੂਰ ਲੈਣ ਆਉਂਦੇ ਆ।
ਹੂੰ
ਜਦੋਂ ਆਪਾਂ ਡੀਲਰ ਤੋਂ ਬਿੱਲ ਮੰਗ ਲੈਂਦੇ ਹਾਂ ਨਾ ਜੀ, ਤਾਂ ਉਹ ਕੋਈ ਵੀ ਜਿਹੜਾ ਡੀਲਰ ਆ ਉਹ ਜੁਰਤ ਨਹੀਂ ਕਰਦਾ ਵੀ ਕਿਸਾਨ ਨੂੰ ਜਿਹੜਾ ਹੈਗਾ ਵੀ ਮੈਂ ਮਾੜੀ ਦਵਾਈ ਜਾਂ ਕੋਈ ਮਾੜੀ ਖਾਦ ਦੇ ਸਕਾਂ। ਜਦੋਂ ਬਿੱਲ ਹੈ ਆਪਾਂ ਲੈ ਲੈਂਦੇ ਹਾਂ ਅਤੇ ਅਸੀਂ ਜਿਹੜਾ ਹੈਗਾ ਉਹ ਸਾਡੇ ਇਨਸੈਕਟੀਸਾਈਡ ਪੈਡੇ ਫਰਟੀਲਾਈਜ਼ਰ ਐਕਟ ਜਾਂ ਸੀਡ ਐਕਟ ਦੇ ਵਿੱਚ ਆ ਜਾਂਦਾ। ਉਹ ਕੋਈ ਵੀ ਜਿਹੜਾ ਡੀਲਰ ਆ ਜੁਰਤ ਨਹੀਂ ਕਰਦਾ ਵੀ ਤੁਹਾਨੂੰ ਉਹ ਮਾੜੀ ਦਵਾਈ ਜਾਂ ਮਾੜੀ ਖਾਦ ਦੇ ਸਕੇ।
ਬਹੁਤ ਘੱਟ ਮਾਤਰਾ 'ਚ ਕਈ ਵਾਰੀ ਦਵਾਈ ਵਰਤਣੀ ਹੁੰਦੀ ਹੈ। ਸਾਡੇ ਪੰਜਾਬ ਦੇ ਵਿੱਚ ਕਾਫੀ ਵਰਤੋਂ ਜਿਹੜੀ ਦਵਾਈ ਦੀ ਹੋਣੀ ਸ਼ੁਰੂ ਹੋ ਗਈ ਹੈ।
ਹਾਂਜੀ ਹਾਂਜੀ
ਰੀਸੋ ਰੀਸ ਕਹਿ ਲਈਏ ਜਾਂ ਉਹ ਫਲਾਨੇ ਨੇ ਕਰਤੀ ਤਾਂ ਮੈਂ ਵੀ ਖੇਤ ਦੇ ਵਿੱਚ ਕਰਦਾ, ਭਾਵੇਂ ਉੱਥੇ ਕੋਈ ਕੀੜਾ ਹੋਵੇ ਭਾਵੇਂ ਨਾ।
ਹਾਂਜੀ ਬਿਲਕੁਲ।
ਸੋ ਕੀ ਕਹਿਣਾ ਚਾਹੋਗੇ ਕਿਸਾਨ ਵੀਰਾਂ ਨੂੰ ਕਿ ਵਰਤੋਂ ਦੀ ਮਾਤਰਾ ਉਨੀ ਹੀ ਰੱਖਣ ਜਿੰਨੀ ਸਿਫਾਰਸ਼ ਮਾਤਰਾ ਦੇ ਵਿੱਚ ਆ, ਕਿਵੇਂ ਉਹ ਸਿਫਾਰਸ਼ ਕਰਨ?
ਹਾਂ ਬਿ ਕਿਸਾਨ ਅਸੀਂ ਵਰਤਾਰਾ ਦੇਖ ਰਹੇ ਹਾਂ ਵੀ ਜੇ ਇਸ ਸਾਲ ਆਪਾਂ ਦੋ ਸੌ ਐਮ ਐਲ ਪਾਈ ਤਾਂ ਅਗਲੀ ਵਾਰੀ ਕਿਸਾਨ ਕੋਸ਼ਿਸ਼ ਕਰਦਾ ਵੀ ਪੰਜਾਹ ਐਮ ਐਲ ਜਾਂ ਕਈਆਂ ਕਈਆਂ ਦਵਾਈਆਂ ਦੇ ਮਿਸ਼ਰਣ ਜਿਹੜੇ ਹੈਗੇ ਆ ਉਹ ਲੈ ਕੇ ਅਤੇ ਉਹ ਪਾਉਂਦਾ ਹੈਗਾ। ਅਤੇ ਮੇਰੀ ਕਿਸਾਨ ਬਿਲਕੁਲ ਜਿਹੜੀ ਗੱਲ ਇਹ ਆ ਵੀ ਆਪਣੇ ਜਿੰਨੀ ਮਾਤਰਾ ਰੱਖੀ ਆ ਉਨੀ ਹੀ ਮਾਤਰਾ ਜਿਹੜੀ ਹੈਗੀ ਆ ਦਵਾਈ ਪਾਉਣੀ ਚਾਹੀਦੀ ਆ। ਇਹ ਤੋਂ ਵੱਧ ਮਾਤਰਾ ਦੇ ਵਿੱਚ ਤਾਂ ਆਪਾਂ ਜਿੰਨੀਆਂ ਬਿਮਾਰੀਆਂ ਦੇਖ ਰਹੇ ਹਾਂ ਆਪਾਂ ਚੌਹਾਨ ਸਾਹਿਬ ਵੀ ਕਿੰਨੀਆਂ ਬਿਮਾਰੀਆਂ, ਕੈਂਸਰ ਆ ਜਾਂ ਹੋਰ ਆ, ਸਾਰਾ ਇਹ ਸਾਰਾ ਜਿਹੜੀ ਆ ਆਪਣੇ ਵੱਧ ਵਰਤੋਂ 'ਚ ਖਾਦ ਜਾਂ ਵੱਧ ਵਰਤੋਂ 'ਚ ਦਵਾਈਆਂ ਦਾ ਹੀ ਨਤੀਜਾ।
ਕਾਫੀ ਲੰਬੇ ਸਮੇਂ ਤੋਂ ਸਾਡੀ ਬਾਸਮਤੀ ਐਕਸਪੋਰਟ ਹੋਣ ਤੋਂ ਰਹਿ ਗਈ ਸੀ, ਵਾਪਸ ਆ ਜਾਂਦੀ ਸੀ।
ਹਾਂਜੀ।
ਪੈਸਟੀਸਾਈਡ ਰੈਜ਼ੀਡਿਊਲ ਟੈਸਟ ਹੋਵੇ, ਉਹਦੇ ਲਈ ਕੀ ਕਰ ਰਹੇ ਹੋ?
ਜਲੰਧਰ ਦੇ ਵਿੱਚ ਲੈਬ ਜਿਹੜੀ ਆ ਬਣਨ ਜਾ ਰਹੀ ਆ। ਅਸੀਂ ਉਹਨਾਂ ਨੂੰ ਪੈਸੇ ਜਿਹੜੇ ਅਸੀਂ ਮੰਡੀ ਬੋਰਡ ਨੂੰ ਜਿਹੜੇ ਬਿਲਡਿੰਗ ਬਣਾਉਣ ਲਈ ਜਿਹੜਾ ਪੰਜ ਕਰੋੜ ਰੁਪਈਆ ਅਸੀਂ ਭੇਜ ਚੁੱਕੇ ਹਾਂ ਜੀ, ਤਕਰੀਬਨ ਉੱਨੀ ਕਰੋੜ ਦਾ ਵਿੱਚ ਖਰਚਾ। ਉਹ ਪੈਜੀਡੀਓ ਆਪਣੇ ਪੈਸਟੀਸਾਈਡ ਰੈਜੀਡਿਊ ਲੈਬੋਰਟਰੀ ਆ ਜਲੰਧਰ ਦੇ ਵਿੱਚ ਜੀ ਅਸੀਂ ਬਣਾਉਣ ਜਾ ਰਹੇ ਹਾਂ, ਤਾਂ ਕਿ ਆਪਾਂ ਵੇਖਿਆ ਪਿਛਲੇ ਦਿਨਾਂ ਦੇ ਵਿੱਚ ਵੀ ਬਾਸਮਤੀ ਦੇ ਜਿਹੜਾ ਆਪਣੇ ਬਾਹਰੋਂ ਮੁੜ ਕੇ ਅਫਵਾਹਾਂ ਨੇ ਮੁੜ ਕੇ ਪੰਜਾਬ ਦੀ ਕੋਈ, ਮੈਂ ਤਾਂ ਇੱਕ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਪੰਜਾਬ ਦੀ ਕੋਈ ਬਾਸਮਤੀ ਜਿਹੜੀ ਹੈਗੀ ਆ ਬਿਲਕੁਲ ਨਹੀਂ ਮੁੜ ਕੇ ਆਈ। ਇਸ ਦੇ ਸੰਬੰਧ ਵਿੱਚ ਅਸੀਂ ਜਿਹੜਾ ਆਪਣੇ ਜ਼ੋਨ ਕਹਿ ਲਓ ਜਿੱਥੇ ਬਾਸਮਤੀ ਆ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਜਿੱਥੇ ਜਿੱਥੇ ਬਾਸਮਤੀ ਆ, ਅਸੀਂ ਪੰਜ ਸੌ ਸੈਂਪਲ ਇਸ ਵਾਰੀ ਵੀ ਰੈਜੀਡਿਊ ਸਿਰਫ ਚੈੱਕ ਕਰਨ ਲਈ ਜਿਹੜਾ ਕਰਾਇਆ।
ਜੀ।
ਹੁਣ ਅਸੀਂ ਜਿਹੜਾ ਹੈਗਾ ਆਪਣੇ ਜੋ ਪੈਜੀਡਿਊ ਰਜਿਸਟਰ ਲੈਬ ਇੱਥੇ ਮੁਹਾਲੀ ਆ ਉਹਦੇ ਤੋਂ ਕਰਵਾਉਂਦੇ ਹਾਂ, ਪਰ ਅਸੀਂ ਜਿਹੜੀ ਹੈਗੀ ਆ ਖੇਤੀ ਵਿਭਾਗ ਵਿਭਾਗ ਦੀ ਆਪਣੀ ਲੈਬ ਜਿਹੜੀ ਆ ਉਹ ਬਣਨ ਜਾ ਰਹੀ ਆ। ਅਤੇ ਅਸੀਂ ਕਿਸਾਨ ਭਰਾਵਾਂ ਨੂੰ ਕੋਈ ਵੀ ਫਸਲ ਦੇ ਉੱਤੇ ਆ ਉਹ ਆਪਣੇ ਚੈੱਕ ਕਰਾ ਸਕਦੇ ਆ, ਕੋਈ ਵੀ ਫਸਲ ਦਾ ਉਹ ਪੈਸਟੀਸਾਈਡ ਰੈਜੀਡਿਊ ਚੈੱਕ ਕਰਾ ਸਕਦੇ ਆ ਵੀ ਉਸ ਦੇ ਵਿੱਚ ਰੈਜੀਡਿਊ ਕਿੰਨਾ ਹੈਗਾ।
ਸੋ ਉਮੀਦ ਕਰਦਾ ਕਿਸਾਨ ਵੀਰੋ ਇਹਨਾਂ ਦੇ ਦੱਸੇ ਨੁਕਤਿਆਂ ਤੇ ਚੱਲਦੇ ਹੋਏ ਘੱਟ ਵਰਤੋਂ ਦਵਾਈਆਂ ਦੀ, ਖਾਦਾਂ ਦੀ ਜ਼ਰੂਰ ਕਰੋਗੇ। ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਸੋ ਸਾਨੂੰ ਪੂਰੀ ਉਮੀਦ ਹੈ ਕਿ ਸਾਡਾ ਅੱਜ ਦਾ ਇਹ ਐਪੀਸੋਡ ਸਾਡੇ ਕਿਸਾਨ ਵੀਰਾਂ ਨੂੰ ਬੇਹੱਦ ਪਸੰਦ ਆਇਆ ਹੋਵੇਗਾ ਤੇ ਉਹਨਾਂ ਦੀ ਜਾਣਕਾਰੀ ਲਈ ਇੱਕ ਵਾਰ ਫਿਰ ਤੋਂ ਹੋਰ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਰੀਨਾ ਸੁਮਨ ਨੂੰ ਦਿਓ ਇਜਾਜ਼ਤ। ਧੰਨਵਾਦ।